ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਆਪਾਂ ਤੁਹਾਡਾ YouTube channel PRABH dairy farming ਤੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਪਸ਼ੂਆਂ ਦੀ ਪੂਛ ਦੀ ਜਿਹੜੀ ਬਾਹਮਣੀ ਲੱਗ ਜਾਂਦੀ, ਉਹਦਾ ਇਲਾਜ ਦੱਸਾਂਗੇ। ਸੋ ਦੋਸਤੋ, ਵੈਸੇ ਤਾਂ ਕਈ ਤਰੀਕਿਆਂ ਨਾਲ ਇਹਦਾ ਇਲਾਜ ਕਰਦੇ ਨੇ ਲੋਕ, ਜਿਵੇਂ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਗਰਮ ਕਰਕੇ ਉਹਦੇ ਵਿੱਚ ਪੂਛ ਡੁਬੋ ਦਿੰਦੇ ਆ ਤੇ ਉਹਦੇ ਨਾਲ ਵੀ ਇਹ ਜਿਹੜੀ ਆ ਬਾਹਮਣੀ ਠੀਕ ਹੋ ਜਾਂਦੀ ਆ। ਪਰ ਉਹਦੇ ਨਾਲ ਕੀ ਆ, ਪਸ਼ੂ ਦੇ ਫਿਰ ਜ਼ਖਮ ਹੋ ਜਾਂਦਾ ਤੇ ਬਾਅਦ ਦੇ ਵਿੱਚ ਜ਼ਖਮ ਠੀਕ ਕਰਨਾ ਪੈਂਦਾ ਜਾਂ ਪਸ਼ੂ ਨੂੰ ਤਕਲੀਫ ਆਉਂਦੀ ਆ। ਸੋ ਜਿਹੜਾ ਅੱਜ ਦਾ ਇਲਾਜ ਆ, ਉਹ ਆਪਾਂ ਨੂੰ ਸੌਖੇ ਤਰੀਕੇ ਨਾਲ ਦੱਸਦੇ ਆ। ਬਿਲਕੁਲ ਵੀ ਤੁਹਾਨੂੰ ਦੂਜਾ ਇਹਦੇ ਵਿੱਚ ਨਾ ਤਾਂ ਕੋਈ ਖਰਚਾ ਹੀ ਆਉਣਾ ਵਾ ਦਵਾਈ ਤਿਆਰ ਕਰਨ ਵਾਸਤੇ, ਪਰ ਨਾ ਹੀ ਪਸ਼ੂ ਨੂੰ ਕੋਈ ਤਕਲੀਫ ਆਉਣੀ ਹੈ। ਤੁਸੀਂ ਕਰਨਾ ਕੀ ਆ, ਸਹੇ ਦੀਆਂ ਖਰਗੋਸ਼ ਦੀਆਂ ਮੀਂਗਣਾਂ ਲੈਣੀਆਂ ਥੋੜ੍ਹੀਆਂ ਜਿਹੀਆਂ, ਥੋੜ੍ਹੀ ਜਿਹੀ ਮਾਤਰਾ ਦੇ ਵਿੱਚ, ਕਿਸੇ ਭਾਂਡੇ ਦੇ ਵਿੱਚ, ਛੋਟੇ ਜਿਹੇ ਦੇ ਵਿੱਚ, ਡੱਬੀ ਦੇ ਵਿੱਚ ਪਾ ਕੇ ਉਹਦੇ ਵਿੱਚ ਫਿਰ ਤੁਸੀਂ ਸ਼ਹਿਦ ਪਾ ਦੇਣਾ। ਜਦੋਂ ਉਹ ਵਿੱਚ ਸ਼ਹਿਦ ਆ ਮੀਂਗਣਾਂ ਦੇ ਵਿੱਚ ਰਚ ਜੂਗਾ ਤੇ ਉਹਨੂੰ ਤੁਸੀਂ ਹਿਲਾ ਲੈਣਾ। ਹਿਲਾਏ ਤੋਂ ਫਿਰ ਇਦਾਂ ਦੀ ਆ ਜਿਹੜੀ ਉਹ ਮਲਮ ਤਿਆਰ ਹੋ ਜੂਗੀ ਇੱਕ, ਕਿਸੇ ਭਾਂਡੇ ਦੇ ਵਿੱਚ ਤੁਸੀਂ ਪਾ ਸਕਦੇ ਹੋ। ਤੇ ਉਹ ਮਲਮ ਤੁਸੀਂ ਪਸ਼ੂਆਂ ਦੀ ਪੂਛ ਦੇ ਉੱਪਰ ਜਿਹਦੇ ਬਾਹਮਣੀ ਲੱਗੀ ਆ, ਉਹ ਦਿਨ ਦੇ ਵਿੱਚ ਦੋ ਤਿੰਨ ਵਾਰੀ ਤੁਸੀਂ ਲਾ ਸਕਦੇ ਹੋ, ਲੇਪ ਕਰ ਦੇਣਾ ਵਾ ਉੱਪਰ। ਤੇ ਤੁਸੀਂ ਦੇਖ ਸਕਦੇ ਹੋ ਇਹਦੀ ਮੱਝ ਦੀ ਪੂਛ ਨੂੰ ਬਾਹਮਣੀ ਲੱਗੀ ਸੀ, ਆਪਾਂ ਲਾਈ ਆ ਹੁਣ ਦਵਾਈ ਤੇ ਕਾਫੀ ਜ਼ਿਆਦਾ ਇਹਨੂੰ ਫਰਕ ਪੈ ਗਿਆ। ਤਿੰਨ ਚਾਰ ਪਸ਼ੂਆਂ ਦੇ ਮਤਲਬ ਇੱਦਾਂ ਆਪਾਂ ਇਲਾਜ ਕੀਤਾ ਵਾ ਇਸੇ ਦਵਾਈ ਦੇ ਨਾਲ ਤੇ ਸਾਰਿਆਂ ਦੇ ਮਤਲਬ 10-15 ਦਿਨ ਦੇ ਵਿੱਚ ਹੀ ਠੀਕ ਹੋ ਜਾਂਦਾ ਵਾ। ਤੇ ਇਸ ਤਰ੍ਹਾਂ ਦੇ ਨਾਲ ਇਹਦਾ ਇਲਾਜ ਸੌਖੇ ਤਰੀਕੇ ਨਾਲ ਕੀਤਾ ਜਾ ਸਕਦਾ। ਸੋ ਦੋਸਤੋ, ਸਤਿ ਸ਼੍ਰੀ ਅਕਾਲ ਫਿਰ ਤੇ।